ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਤੇ ਹੁਣ ਵੀਡੀਓ ਦੇ ਵਿੱਚ ਵੀਰ ਜੀ ਆਪਣੇ ਕੋਲ ਕਾਫੀ ਟਰੈਕਟਰ ਆ ਗਏ ਨੇ, ਇਸ ਕਰਕੇ ਆਪਣਾ ਦੋ ਚਾਰ ਟਰੈਕਟਰਾਂ ਦੀ ਵੀਡੀਓ ਇਕੱਠੀ ਕਰਕੇ ਪਾਉਣ ਲੱਗ ਗਏ। ਤੇ ਕਾਫੀ ਕਿਸਾਨ ਵੀਰਾਂ ਦੀ ਕੰਪਲੇਂਟ ਆ ਰਹੀ ਸੀ ਕਿ ਸਾਡੀ ਐਡ ਜਲਦੀ ਤੁਸੀਂ ਕੱਢ ਨਹੀਂ ਰਹੇ, ਇਸ ਕਰਕੇ ਤੁਸੀਂ ਐਡ ਵੀਰ ਜੀ ਫੁੱਲ ਦੇਖਣੀ ਹੈ। ਤੇ ਦੋ ਤਿੰਨ ਟਰੈਕਟਰ ਆਪਾਂ ਪਾ ਦਈਦੇ ਚ। ਪਹਿਲਾ ਟਰੈਕਟਰ ਦੇਖ ਰਹੇ ਹੋ ਵੀਰ ਜੀ ਤੁਸੀਂ, ਸਵਰਾਜ 735 FE tractor ਹੈ ਜੀ ਤੇ 1995 ਮਾਡਲ ਹੈ ਜੀ, 1,20,000 ਰੁਪਈਆ ਜੀ, ਉੱਡਤ ਮਾਨਸਾ ਏਰੀਆ ਜੀ ਇਹਨਾਂ ਦਾ। 55% ਵੀਰ ਜੀ ਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਤੇ 9478397271 ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਬਹੁਤ ਵਧੀਆ ਕੰਡੀਸ਼ਨ ਦਾ ਜੀ, ਹੁੱਡ ਲੱਗਿਆ ਹੋਇਆ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ, ਇੰਜਨ ਗੇਅਰ ਦਾ ਸਾਰਾ ਕੰਮ ਹੋਇਆ ਹੋਇਆ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੈਗੀ ਜੀ, ਪੂਰਾ ਓਕੇ ਟਰੈਕਟਰ ਹੈ ਜੀ। ਵੀਰ ਦਾ ਨੰਬਰ ਤੁਹਾਨੂੰ ਸਾਹਮਣੇ ਦਿੱਤਾ ਹੋਇਆ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰ ਸਕਦੇ ਹੋ ਜੀ। ਤੇ ਐਡ ਤੁਸੀਂ ਲਾਸਟ ਤੱਕ ਜ਼ਰੂਰ ਦੇਖਣੀ ਹੈ। ਤੇ ਕਈ ਵੀਰ ਐਂ ਕਹਿੰਦੇ ਕਿ ਸਾਡੀ ਐਡ ਪਿੱਛੇ ਨਾ ਪਾਇਆ ਕਰੋ, ਕਿ ਸਾਡੀ ਐਡ ਨਹੀਂ ਦੇਖੀ ਜਾਂਦੀ, ਤਾਂ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਐਡ ਜ਼ਰੂਰ ਦੇਖਿਆ ਕਰੋ ਸਾਰੀ, ਕਮੈਂਟ ਲਾਈਕ ਸ਼ੇਅਰ ਕਰਦੇ ਰਿਹਾ ਕਰੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਇਸੇ ਤਰ੍ਹਾਂ ਦੀਆਂ ਵੀਡੀਓ ਅਸੀਂ ਡੇਲੀ ਅਪਲੋਡ ਕਰਦੇ ਰਹਿੰਦੇ ਹਾਂ ਜੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਵੀ ਕਰਿਆ ਕਰੋ ਕਿ ਕਿਹੜੇ ਕਿਹੜੇ ਟਰੈਕਟਰਾਂ ਦੀ ਤੁਸੀਂ ਐਡ ਦੇਖਣੀ ਹੈ ਜੀ। ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਕਿ ਸਪੈਸ਼ਲੀ ਉਹ ਟਰੈਕਟਰਾਂ ਦੀ ਐਡ ਤੁਹਾਡੇ ਲਈ ਅਸੀਂ ਲੈ ਕੇ ਆਇਆ ਕਰੀਏ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿਆਂ ਕਿ ਇਹ ਵੀਡੀਓ ਜੀ ਪਹਿਲੇ ਮਹੀਨੇ ਦੀ 17 ਤਰੀਕ 2019 ਨੂੰ ਚੜ੍ਹੀ ਹੈ ਜੀ, ਤੇ ਇੱਕ ਮਹੀਨੇ ਦੇ ਵਿੱਚ ਵਿੱਚ ਤੁਸੀਂ ਇਹਨਾਂ ਵੀਰਾਂ ਨੂੰ ਫੋਨ ਕਰਕੇ ਆਪਣੀ ਡੀਲ ਕੰਪਲੀਟ ਕਰਨੀ ਹੈ ਜੀ। ਇੱਕ ਮਹੀਨੇ ਤੋਂ ਬਾਅਦ ਕਿਸੇ ਕੋਈ ਵੀਰ ਨੂੰ ਕੋਈ ਫੋਨ ਨਾ ਕੀਤਾ ਜਾਵੇ ਜੀ। ਅਗਲਾ ਤੁਸੀਂ ਟਰੈਕਟਰ ਦੇਖ ਰਹੇ ਹੋ ਜੀ, ਮੈਸੀ 241 DI tractor ਹੈ ਜੀ, ਮੈਸੀ 241 ਹੈ ਜੀ, 2007 ਮਾਡਲ ਹੈ ਵੀਰ ਜੀ। ਤੇ 3 ਲੱਖ ਰੁਪਈਆ ਵੀਰ ਨੇ ਇਹਦਾ ਪ੍ਰਾਈਸ ਮੰਗਿਆ ਜੀ, 3 ਲੱਖ ਪ੍ਰਾਈਸ ਹੈ ਜੀ। ਏਰੀਆ ਤੁਸੀਂ ਵੀਰ ਨਾਲ ਫੋਨ 'ਤੇ ਪੁੱਛ ਸਕਦੇ ਹੋ ਜੀ। ਤੇ ਟਾਇਰ ਵੀਰ ਜੀ ਨਿਊ ਪਏ ਨੇ ਜੀ, ਚਾਰੇ ਟਾਇਰ ਨਿਊ ਦੱਸੇ ਨੇ ਵੀਰ ਨੇ। ਤੇ 9876401110 ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਨਾ ਹੈ ਜੀ। ਤੇ ਜੇਕਰ ਤੁਸੀਂ ਵੀ ਕੋਈ ਆਪਣਾ ਟਰੈਕਟਰ, ਟਰੋਲੀ, ਹੋਰ ਖੇਤੀ ਦਾ ਸੰਦ ਜੀ ਜੇ ਸੇਲ ਕਰਨਾ ਚਾਹੁੰਦੇ ਹੋ, ਤਾਂ ਸੇਲ ਕਰਨ ਦੇ ਲਈ ਉਹਦੀਆਂ ਤੁਸੀਂ 5 ਤੋਂ 7 ਫੋਟੋਆਂ ਖਿੱਚਣੀਆਂ ਜੀ। ਅਸੀਂ ਵੀਡੀਓ ਵੀ ਬਣਾਈ ਹੋਈ ਹੈ ਕਿ ਫੋਟੋਆਂ ਤੁਸੀਂ ਕਿਸ ਤਰੀਕੇ ਨਾਲ ਖਿੱਚਣੀਆਂ। ਤੇ ਬਾਕੀ ਤੁਸੀਂ ਇਹ ਫੋਟੋਆਂ ਦੇਖ ਵੀ ਰਹੇ ਹੋ, ਅੱਗੋਂ ਪਿੱਛੋਂ ਸਾਈਡ ਤੋਂ ਟਰੈਕਟਰ ਦੀਆਂ ਫੋਟੋਆਂ ਖਿੱਚ ਕੇ ਤੁਸੀਂ ਮੇਰੇ WhatsApp 'ਤੇ ਨੰਬਰ 'ਤੇ ਭੇਜ ਸਕਦੇ ਹੋ ਜੀ। ਮੇਰਾ WhatsApp number ਹੈਗਾ ਜੀ 8836665987। ਨਾਲ ਤੁਹਾਨੂੰ ਡਿਟੇਲ ਵੀ ਸੈਂਡ ਕਰਨੀ ਪਊਗੀ ਜੀ, ਜਿਹੜੀ ਡਿਟੇਲ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਉਦੋਂ ਬਾਅਦ ਐਡ ਤੁਹਾਡੀ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਅਸੀਂ ਆਪਣੇ YouTube channel 'ਤੇ ਲਗਾ ਦਿਆਂਗੇ ਜੀ। ਐਡ ਪਾਉਣ ਦਾ ਕੋਈ ਖਰਚਾ ਨਹੀਂ ਹੁੰਦਾ ਜੀ, ਤੇ ਨਾ ਹੀ ਕੋਈ ਟਰੈਕਟਰ ਸੇਲ ਹੋਣ ਦੇ ਵਿੱਚ ਅਸੀਂ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਲਈਦਾ ਜੀ। ਤੇ ਤੁਹਾਡਾ ਆਪਦਾ ਨੰਬਰ ਦੇਈਦਾ ਜੀ, ਤੁਹਾਡੇ ਨਾਲ ਹੀ ਗੱਲ ਕਰਕੇ ਕਿਸਾਨ ਵੀਰ ਸਿੱਧਾ ਡਾਇਰੈਕਟ ਤੁਹਾਡੇ ਤੋਂ ਟਰੈਕਟਰ ਖਰੀਦ ਸਕਦਾ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਕਿ ਹੋਰ ਕਿਸਾਨ ਭਰਾ ਦੇਖ ਲੈਣ। ਸਾਰੇ ਵੀਰਾਂ ਕੋਲੇ WhatsApp group ਹੁੰਦੇ ਨੇ ਤੇ ਉਹਨਾਂ 'ਤੇ ਤੁਸੀਂ ਵੀਡੀਓ ਜ਼ਰੂਰ ਸ਼ੇਅਰ ਕਰਦੇ ਰਿਹਾ ਕਰੋ ਜੀ। ਤੇ ਅਗਲਾ ਟਰੈਕਟਰ ਹੈਗਾ ਵੀਰ ਜੀ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਵੀਰ ਜੀ, ਤੁਸੀਂ ਦੇਖ ਹੀ ਰਹੇ ਹੋ ਕੰਡੀਸ਼ਨ। ਬਾਕੀ ਤੁਹਾਨੂੰ ਮੈਂ ਦੱਸ ਦਿੰਦਾ ਜੀ, ਇਹ ਟਰੈਕਟਰ ਹੈਗਾ ਜੀ HMT 5911, ਇਹ 4511, ਸੌਰੀ HMT 4511 model ਹੈ ਜੀ ਇਹਦਾ, 1999 ਮਾਡਲ ਹੈ ਜੀ। ਤੇ 1,40,000 ਵੀਰ ਨੇ ਇਹਦਾ ਪ੍ਰਾਈਸ ਮੰਗਿਆ ਜੀ। ਏਰੀਆ ਇਹਨਾਂ ਦਾ ਧਨੇਠਾ ਜੀ। 80% ਵੀਰ ਜੀ ਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਤੇ 60% ਅਗਲੇ ਟਾਇਰਾਂ ਦੀ ਕੰਡੀਸ਼ਨ ਹੈ ਜੀ। ਤੇ ਮੋਬਾਇਲ ਨੰਬਰ ਵੀਰ ਦਾ ਤੁਸੀਂ ਦੇਖ ਰਹੇ ਹੋ ਜੀ, 9464143105 ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਤੇ ਟਰੈਕਟਰ ਦੀ ਕੰਡੀਸ਼ਨ ਦੇਖ ਲਓ ਵੀਰ ਜੀ, ਮਾਡਲ ਦੇ ਹਿਸਾਬ ਨਾਲ ਬਹੁਤ ਵਧੀਆ ਕੰਡੀਸ਼ਨ ਪਈ ਹੈ ਟਰੈਕਟਰ ਦੀ ਜੀ। ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ, ਹੁੱਡ ਛਤਰੀ ਲੱਗੀ ਹੋਈ ਹੈ ਜੀ। ਤੇ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ ਵੀਰ ਜੀ, ਇਹਦਾ ਹਰੇਕ ਤਰ੍ਹਾਂ ਦਾ ਸਾਰਾ ਕੰਮ ਹੋਇਆ ਟਰੈਕਟਰ ਦਾ ਜੀ। ਤੇ ਇੰਜਨ ਗੇਅਰ ਦਾ, ਪੰਪ ਦਾ ਸਾਰਾ ਕੰਮ ਹੋਇਆ ਜੀ। ਤੇ ਕਾਗਜ਼ ਵਗੈਰਾ ਵੀਰ ਜੀ ਸਾਰੇ ਟਰੈਕਟਰਾਂ ਦੇ ਓਕੇ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੁੰਦੀ ਜੀ। ਜਿਹੜੇ ਟਰੈਕਟਰਾਂ ਦਾ ਕੁਛ ਵੀ ਓਕੇ ਨਹੀਂ ਹੁੰਦਾ ਜੀ, ਉਹਨਾਂ ਦੀ ਅਸੀਂ ਐਡ ਨਹੀਂ ਲਗਾਈ ਦੀ। ਤਾਂ ਤੁਸੀਂ ਬੇਝਿਜਕ ਇਹਨਾਂ ਵੀਰਾਂ ਨੂੰ ਕੰਟੈਕਟ ਕਰਕੇ ਅਤੇ ਇਹ ਟਰੈਕਟਰ ਖਰੀਦ ਸਕਦੇ ਹੋ ਵੀਰ ਜੀ ਬੇਝਿਜਕ। ਤੇ ਸਾਰੀ ਮਤਲਬ ਕਿ ਜ਼ਿੰਮੇਵਾਰੀ ਵਾਲੇ ਟਰੈਕਟਰ ਹੁੰਦੇ ਆ, ਕੋਈ ਵੀ ਮੰਡੀ ਵਾਲਾ ਟਰੈਕਟਰ ਨਹੀਂ ਹੁੰਦਾ ਵੀਰ ਜੀ ਇਹ। ਅਤੇ ਕਿਉਂਕਿ ਮੰਡੀ ਦੇ ਵਿੱਚ ਕਈ ਡੀਲਰ ਹੁੰਦੇ ਨੇ ਇਹੋ ਜਿਹੇ ਕਿ ਉਹ ਟਰੈਕਟਰ ਦੇ ਵਿੱਚ ਹੁੰਦਾ ਜੁਗਾੜ ਜੇ ਕਰਿਆ ਅਤੇ ਉਹ ਸੇਲ ਕਰ ਦਿੰਦੇ ਨੇ। ਸਾਰੇ ਡੀਲਰ ਵੀ ਨਹੀਂ ਇੱਦਾਂ ਦੇ ਹੁੰਦੇ, ਕਈ ਹੁੰਦੇ ਨੇ ਵਿੱਚੋਂ। ਅਤੇ ਇਸ ਕਰਕੇ ਇਹ ਲੋਕਲ ਕਿਸਾਨਾਂ ਦੇ ਘਰੋਂ ਹੀ ਟਰੈਕਟਰ ਦੀ ਵੀਡੀਓ ਤੁਹਾਡੇ ਨਾਲ ਅਸੀਂ ਸ਼ੇਅਰ ਕਰੀ ਦੀ ਹੈ ਜੀ। ਅਤੇ ਅਗਲਾ ਟਰੈਕਟਰ ਦੇਖ ਰਹੇ ਹੋ ਵੀਰ ਜੀ ਤੁਸੀਂ, 855 FE tractor ਹੈ ਜੀ, 2015 ਮਾਡਲ ਹੈ ਜੀ। 5,15,000 ਵੀਰ ਨੇ ਇਹਦਾ ਪ੍ਰਾਈਸ ਮੰਗਿਆ ਜੀ। ਅਤੇ ਨਾਲ ਹੀ ਤੁਹਾਨੂੰ ਦੱਸਦਾ ਜੀ ਮੈਂ, ਬਠਿੰਡਾ ਏਰੀਆ ਦਾ ਨਾ ਜੀ। ਅਤੇ 65% ਇਹਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਅਤੇ ਨੰਬਰ ਵੀਰ ਦਾ ਹੈਗਾ ਜੀ 9878747252, ਇਹ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰਨਾ ਹੈ ਅਤੇ ਟਰੈਕਟਰ ਦੀ ਡੀਲ ਕੰਪਲੀਟ ਕਰਨੀ ਹੈ ਜੀ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਇਸੇ ਤਰ੍ਹਾਂ ਦੀਆਂ ਐਡਾਂ ਦੇਖਣ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸਾਡੇ ਚੈਨਲ ਦੇ ਨਾਲ ਬਣੇ ਰਹੋ ਜੀ। ਅਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।